ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ punjabi kavita ਉੱਦਮ ਕਰੀਂ ਜ਼ਰੂਰ। ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਉੱਦਮ ਕਰੀਂ ਜ਼ਰੂਰ। ਬਿਨ ਉੱਦਮ ਹੱਥ ਸੱਖਣੇ ਰਹਿਸਣ, ਉੱਦਮ ਥੀਂ ਭਰਪੂਰ। ਕੀ ਕਹਿੰਦਾ ਹੈ ਕਵੀ ਇਹਦੇ ਵਿੱਚ ਕਿ ਜੇ ਤੂੰ ਜੀਵਨ ਵਿੱਚ ਕੁਝ ਪਾਉਣਾ ਚਾਹੁੰਦਾ ਹੈ ਤਾਂ ਉਹਦੇ ਲਈ ਤੈਨੂੰ ਉੱਦਮ ਜ਼ਰੂਰ ਕਰਨਾ ਪਏਗਾ। ਉੱਦਮ ਮਤਲਬ ਕਿ ਉਪਰਾਲਾ, ਮਿਹਨਤ। ਬਿਨ ਉੱਦਮ ਹੱਥ ਸੱਖਣੇ ਰਹਿਸਣ, ਬਿਨਾਂ ਉੱਦਮ ਤੋਂ ਹੱਥ ਜਿਹੜੇ ਨੇ ਉਹ ਖਾਲੀ ਰਹਿੰਦੇ ਹਨ। ਸੱਖਣੇ ਮਤਲਬ ਖਾਲੀ। ਉੱਦਮ ਥੀਂ ਭਰਪੂਰ, ਤੇ ਮਿਹਨਤ ਨਾਲ ਕੀ ਹੈ, ਭਰੇ ਹੋਏ ਹੁੰਦੇ ਹਨ। ਉੱਦਮ ਥੀਂ ਭਰਪੂਰ। ਜੇ ਕੁਝ ਲੋਚੇ ਮਨ ਵਿੱਚ ਸੱਜਣਾ, ਉੱਦਮ ਕਰੀਂ ਜ਼ਰੂਰ। ਬਿਨ ਉੱਦਮ ਹੱਥ ਸੱਖਣੇ ਰਹਿਸਣ, ਉੱਦਮ ਥੀਂ ਭਰਪੂਰ। ਭਾਵ ਜੇ ਤੂੰ ਜੀਵਨ ਵਿੱਚ ਕੁਝ ਪਾਉਣਾ ਚਾਹੁੰਦਾ ਹੈ ਤਾਂ ਉਹਦੇ ਲਈ ਤੈਨੂੰ ਉੱਦਮ ਕਰਨਾ ਪੈਣਾ ਹੈ, ਮਿਹਨਤ ਕਰਨੀ ਪੈਣੀ ਹੈ ਤੇ ਬਿਨਾਂ ਮਿਹਨਤ ਤੋਂ ਹੱਥ ਜਿਹੜੇ ਨੇ ਉਹ ਸੱਖਣੇ ਰਹਿੰਦੇ ਹਨ, ਮਤਲਬ ਖਾਲੀ ਰਹਿੰਦੇ ਹਨ ਤੇ ਉੱਦਮ ਦੇ ਨਾਲ ਉਹ ਭਰ ਜਾਂਦੇ ਹਨ। ਮਤਲਬ ਮਿਹਨਤ ਦੇ ਨਾਲ ਜੋ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਮਿਲ ਜਾਂਦਾ ਹੈ। ਜੇ ਚਾਹੇ ਪੁੱਜਣਾ ਮੰਜ਼ਿਲ ਤੇ, ਵਗੀਂ ਜਿਵੇਂ ਦਰਿਆ, ਤੋਰ ਨਿਰੰਤਰ ਨਾਂ ਜ਼ਿੰਦਗੀ ਦਾ, ਮੌਤ ਕਦਮ ਰੁਕਿਆ। ਜੇ ਤੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੁੰਦਾ ਹੈ ਤਾਂ ਤੈਨੂੰ ਦਰਿਆ ਦੀ ਤਰ੍ਹਾਂ ਵਗਣਾ ਪਏਗਾ। ਤੋਰ ਨਿਰੰਤਰ ਨਾਂ ਜ਼ਿੰਦਗੀ ਦਾ, ਮਤਲਬ ਜ਼ਿੰਦਗੀ ਉਹੀ ਹੈ ਜੋ ਕਿ ਨਿਰੰਤਰ ਨਿਰੰਤਰ ਚੱਲਦੀ ਹੈ, ਮਤਲਬ ਲਗਾਤਾਰ ਜੋ ਚੱਲਦੀ ਰਹੇ ਉਸੇ ਦੇ ਨਾਮ ਜ਼ਿੰਦਗੀ ਹੈ। ਤੇ ਮੌਤ ਕਦਮ ਰੁਕਿਆ, ਮਤਲਬ ਜੇ ਅਸੀਂ ਰੁਕ ਗਏ ਤਾਂ ਉਹਦਾ ਮਤਲਬ ਹੈ ਅਸੀਂ ਖਤਮ ਹੋ ਗਏ। ਜੇ ਕਿਧਰੇ ਹਾਰਾਂ ਲੱਕ ਤੋੜਨ, ਮਨ ਹੋ ਜਾਏ ਨਿਰਾਸ਼, ਮਤਲਬ ਜੇ ਕਿਤੇ ਹਾਰ ਜਾਂਦੇ ਹਾਂ ਅਸੀਂ ਤਾਂ ਉਹਦੇ ਨਾਲ ਥੱਕ ਜਾਂਦੇ ਹਾਂ। ਜੇ ਕਿਧਰੇ ਹਾਰਾਂ ਲੱਕ ਤੋੜ ਦੇਣ ਤਾਂ ਮਨ ਹੋ ਜਾਏ ਨਿਰਾਸ਼, ਮਤਲਬ ਜੇ ਸਾਡਾ ਮਨ ਹਾਰਾਂ ਨਾਲ ਨਿਰਾਸ਼ ਹੋ ਜਾਏ ਤਾਂ ਜ਼ਿੰਦਗੀ ਜਾਣੀ ਘੋਲ ਲਮੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਮਤਲਬ ਆਪਾਂ ਨੂੰ ਇਹ ਸਮਝਣਾ ਪੈਣਾ ਹੈ ਕਿ ਜ਼ਿੰਦਗੀ ਜਿਹੜੀ ਹੈ ਇੱਕ ਲੰਬਾ ਘੋਲ ਹੈ, ਲੰਬਾ ਸੰਘਰਸ਼ ਹੈ ਤੇ ਜਿੱਤ ਵਿੱਚ ਸਾਨੂੰ ਹਮੇਸ਼ਾ ਵਿਸ਼ਵਾਸ ਰੱਖਣਾ ਪਏਗਾ। ਜੇ ਕਿਧਰੇ ਮਨ ਦੇ ਅੰਬਰ 'ਤੇ ਛਾਏ ਘੋਰ ਉਦਾਸੀ, ਮਨ ਦਾ ਮਾਲਕ ਬਣਨ ਨਾ ਦੇਵੀਂ, ਇਹ ਤਾਂ ਤੇਰੀ ਦਾਸੀ। ਜੇ ਕਿਤੇ ਰਸਤੇ ਵਿੱਚ ਜ਼ਿੰਦਗੀ ਦੇ ਮਨ ਦੇ ਵਿੱਚ ਤੇਰੇ ਉਦਾਸੀ ਆ ਜਾਏ, ਮਨ ਦੇ ਅੰਬਰ 'ਤੇ ਮਤਲਬ ਅਸਮਾਨ 'ਤੇ, ਜੇ ਕਿਤੇ ਤੇਰੇ ਮਨ ਵਿੱਚ ਉਦਾਸੀ ਆ ਜਾਏ ਤਾਂ ਮਨ ਦਾ ਮਾਲਕ ਬਣਨ ਨਾ ਦੇਵੀਂ, ਇਹ ਤਾਂ ਤੇਰੀ ਦਾਸੀ। ਮਤਲਬ ਇਸ ਉਦਾਸੀ ਨੂੰ ਤੂੰ ਆਪਣੇ ਮਨ ਦਾ ਮਾਲਕ ਨਹੀਂ ਬਣਨ ਦੇਣਾ ਤੇ ਇਸ ਨੂੰ ਆਪਣੇ ਆਪ ਉੱਪਰ ਹਾਵੀ ਨਹੀਂ ਹੋਣ ਦੇਣਾ, ਕਿਉਂਕਿ ਇਹ ਤਾਂ ਤੇਰੀ ਜਿਹੜੀ ਹੈ ਦਾਸੀ ਹੈ ਤੇ ਇਸ ਨੂੰ ਤੁਸੀਂ ਮਤਲਬ ਉਦਾਸੀ ਨੂੰ ਆਪਣੇ ਪੈਰਾਂ ਵਿੱਚ ਰੱਖਣਾ ਹੈ ਤੇ ਇਸ ਦਾ ਤੂੰ ਮਾਲਕ ਬਣਨਾ ਹੈ। ਮਤਲਬ ਜ਼ਿੰਦਗੀ ਵਿੱਚ ਕਦੇ ਵੀ ਉਦਾਸ ਨਹੀਂ ਹੋਣਾ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਹੈ।
ਤੇਰੇ ਮਨ ਵਿੱਚ ਰੌਸ਼ਨ ਸੂਰਜ, ਚੰਦਰਮਾ ਤੇ ਤਾਰੇ, ਕਦਮਾਂ ਦੇ ਵਿੱਚ ਮੰਜ਼ਲਾਂ ਤੇਰੇ, ਸਮਝ ਲਵੇਂ ਜੇ ਪਿਆਰੇ। ਤੇਰੇ ਆਪਣੇ ਮਨ ਦੇ ਅੰਦਰ ਹੀ ਮਤਲਬ ਸੂਰਜ ਹੈ, ਚੰਦ ਹੈ ਤੇ ਤਾਰੇ ਹਨ, ਕਦਮਾਂ ਦੇ ਵਿੱਚ ਮੰਜ਼ਲਾਂ ਤੇਰੇ। ਜੇ ਤੂੰ ਇਹ ਚੀਜ਼ ਨੂੰ ਸਮਝ ਲਵੇਂ ਤਾਂ ਤੇਰੇ ਪੈਰਾਂ ਵਿੱਚ ਹੀ ਤੇਰੀ ਮੰਜ਼ਿਲ ਜਿਹੜੀ ਹੈ ਉਹ ਰੱਖੀ ਹੈ, ਜੇ ਤੂੰ ਉਸਨੂੰ ਪਾਉਣਾ ਚਾਹੁੰਦਾ ਹੈ, ਕਿਉਂਕਿ ਇਹ ਤੇਰੇ ਹੱਥ ਵਿੱਚ ਹੈ। ਜੇ ਤੂੰ ਮਿਹਨਤ ਕਰੇਗਾ ਤਾਂ ਸੂਰਜ, ਚੰਦ, ਤਾਰੇ ਨੇ ਜਿਹੜੇ, ਉਹ ਵੀ ਤੇਰੇ ਅੰਦਰ ਹੀ ਮਤਲਬ ਜਾਗ ਪੈਣਗੇ। ਤੇਰੇ ਖਿੜਨ ਤੋਂ ਜੱਗ ਨੇ ਖਿੜਨਾ, ਮੁਰਝਾਇਆ ਮੁਰਝਾਵੇ, ਵੰਡ ਸੁਗੰਧੀਆਂ ਪ੍ਰੀਤ ਸੁਨੇਹੇ, ਨਿੱਘੇ ਪਿਆਰ ਕਲਾਵੇ। ਤੇਰੇ ਖਿੜਨ ਤੋਂ ਜੱਗ ਨੇ ਖਿੜਨਾ, ਜੇ ਤੂੰ ਖੁਸ਼ ਰਹੇਗਾ ਤਾਂ ਜੱਗ ਖੁਸ਼ੀ ਹੁੰਦਾ ਹੈ, ਜੇ ਤੂੰ ਮੁਰਝਾ ਜਾਏਗਾ ਤਾਂ ਸਭ ਕੁਝ ਹੀ ਮੁਰਝਾ ਜਾਏਗਾ। ਵੰਡ ਸੁਗੰਧੀਆਂ ਪ੍ਰੀਤ ਸੁਨੇਹੇ, ਨਿੱਘੇ ਪਿਆਰ ਕਲਾਵੇ। ਤੇ ਤੈਨੂੰ ਹਮੇਸ਼ਾ ਪਿਆਰ ਦੀਆਂ ਖੁਸ਼ਬੂਆਂ ਫੈਲਾਉਣੀਆਂ ਚਾਹੀਦੀਆਂ ਹਨ ਤੇ ਪ੍ਰੀਤ ਅਤੇ ਪਿਆਰ ਦੇ ਜਿਹੜੇ ਨਿੱਘੇ ਨੇ, ਕਲਾਵੇ ਨੇ, ਉਹ ਬੰਨ੍ਹਣੇ ਚਾਹੀਦੇ ਹਨ। ਇਸ ਤਰ੍ਹਾਂ ਕੀ ਹੈ, ਤੇਰਾ ਹਰ ਕੰਮ ਜਿਹੜਾ ਹੈ ਉਹ ਸਫਲ ਹੋਵੇਗਾ। ਸਿਦਕ ਲਗਨ ਦੇ ਤਕੜੇ ਖੰਭੀਂ ਉੱਡਣਾ ਉੱਚ ਅਸਮਾਨੀ, ਥਲ ਸਾਗਰ ਵੀ ਰੋਕ ਸਕਣ ਨਾ ਤੇਰੀ ਸਹਿਜ ਰਵਾਨੀ। ਜੇ ਤੇਰੇ ਅੰਦਰ ਸਿਦਕ ਹੈ, ਲਗਨ ਹੈ, ਤਾਂ ਤੂੰ ਅੰਬਰ ਮਤਲਬ ਅਸਮਾਨ ਵਿੱਚ ਉੱਚਾ ਉਡੇਂਗਾ। ਜਿਹੜੇ ਇਹ ਸਿਦਕ, ਲਗਨ ਤੇ ਮਿਹਨਤ ਦੇ ਤਕੜੇ ਖੰਭ ਹਨ, ਇਹ ਤੈਨੂੰ ਕਿਸੇ ਉਡਾਰੀ ਤੋਂ ਰੋਕ ਨਹੀਂ ਸਕਣਗੇ। ਥਲ ਸਾਗਰ ਵੀ ਰੋਕ ਸਕਣ ਨਾ ਤੇਰੀ ਸਹਿਜ ਰਵਾਨੀ। ਤੇ ਇਸੇ ਤਰ੍ਹਾਂ ਜਿਹੜਾ ਸਮੁੰਦਰ ਸਾਗਰ ਹੈ, ਧਰਤੀ ਹੈ, ਤੇ ਉਹ ਵੀ ਤੇਰੀ ਜਿਹੜੀ ਇਹ ਰਵਾਨੀ ਹੈ, ਇਸ ਨੂੰ, ਸੌਖੀ ਉਡਾਰੀ ਨੂੰ ਰੋਕ ਨਹੀਂ ਸਕੇਗਾ। ਜੇ ਕੁਝ ਲੋਚੇ ਮਨ ਵਿੱਚ ਸੱਜਣਾ, udam Kari jaroor, ਬਿਨ ਉਦਮ ਹੱਥ ਸੱਖਣੇ ਰਹਿਸਨ, ਉਦਮ ਥੀ ਭਰਪੂਰ। ਤੇ ਇਸ ਲਈ ਜੇ ਕੁਝ ਮਨ ਵਿੱਚ ਲੋਚਦਾ ਹੈ, ਚਾਹੁੰਦਾ ਹੈ, ਤੇ ਉਸ ਲਈ ਤੈਨੂੰ ਉੱਦਮ ਜਿਹੜਾ ਹੈ ਉਹ ਜ਼ਰੂਰ ਕਰਨਾ ਪਏਗਾ। ਬਿਨਾਂ ਉੱਦਮ ਤੋਂ ਤੂੰ ਆਪਣੀ ਮੰਜ਼ਿਲ 'ਤੇ ਨਹੀਂ ਪਹੁੰਚ ਸਕਦਾ ਤੇ ਜੇ ਤੂੰ ਆਪਣਾ ਉੱਦਮ, ਮਿਹਨਤ ਕਰੇਂਗਾ, ਉਪਰਾਲਾ ਕਰੇਂਗਾ, ਤਾਂ ਤੂੰ ਆਪਣੇ ਜੀਵਨ ਵਿੱਚ ਜ਼ਰੂਰ ਸਫਲਤਾ ਪਾਵੇਂਗਾ। ਤੇ ਬੱਚਿਓ, ਇਹ ਸੀ ਆਪਣੀ ਕਵਿਤਾ ਉੱਦਮ ਕਰੀਂ ਜ਼ਰੂਰ। ਆਸ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਏਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।